ਮੇਰਾ ਨਾਮ ਵਿਸ਼ਵਾਸ ਜੀ।
ਸਰ, ਇੱਥੇ ਜਿਹੜੀ ਤੁਹਾਨੂੰ ਡੈੱਡ ਬੋਡੀ ਮਿਲੀ ਹੈ ਤੁਹਾਡੇ ਇੱਥੇ ਹਾਲਟ ਤੇ, ਡੀਏਵੀ ਹਾਲਟ ਤੇ, ਤੇ ਇਸ ਦੇ ਬਾਰੇ ਬਰੀਫ ਕਰਨਾ ਥੋੜਾ।
6:30 ਵਜੇ ਅਸੀਂ ਆਏ ਹਾਂ, ਟਿਕਟ ਦਿੰਨੇ 7 ਵਾਲੀ ਗੱਡੀ ਦੀ, 6:30 ਵਜੇ ਆਏ ਹਾਂ, ਇੱਥੇ ਲਾਸ਼ ਪਈ ਹੋਈ ਸੀ। ਫਿਰ ਅਸੀਂ ਇਨਫੋਰਮ ਕਰਤਾ ਅੱਗੇ ਤੇ ਉਹ ਆਪਣੀ ਕਾਰਵਾਈ ਕਰ ਰਹੇ ਆ।
ਕੁਝ ਇਹਦਾ ਕਾਰਨ ਪਤਾ ਲੱਗ ਪਾਇਆ? ਕੋਈ ਆਈਡੀ ਪ੍ਰੂਫ ਵਗੈਰਾ ਮਿਲਿਆ ਤਾਂ?
ਸਾਨੂੰ ਕੁਝ ਨਹੀਂ ਪਤਾ ਜੀ। ਅਸੀਂ ਸਿਰਫ ਇਨਫੋਰਮ ਕਰਤਾ, ਖਿੜਕੀ ਵੀ ਨਹੀਂ ਖੋਲੀ। ਫਿਰ ਅਸੀਂ ਦੂਸਰੀ ਸਾਈਡ ਤੋਂ ਟਿਕਟਾਂ ਲਿੱਤੀਆਂ ਕਿਉਂਕਿ ਅਸੀਂ ਆਹ ਹੱਥ ਨਹੀਂ ਲਗਾ ਸਕਦੇ ਲਾਸ਼ ਨੂੰ।
ਕੁਝ ਇਹਦੇ ਨਜ਼ਦੀਕ ਕੁਝ ਮਿਲਿਆ, ਕੋਈ ਹਥਿਆਰ ਵਗੈਰਾ ਜਾਂ ਕੁਝ ਉੱਦਾਂ ਕੁਝ?
ਨਹੀਂ ਜੀ, ਕੁਝ ਵੀ ਨਹੀਂ ਮਿਲਿਆ।
ਰਾਮਦਾਸ। ਸਰ, ਇਹ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ, ਇਸ ਦੇ ਬਾਰੇ ਬਰੀਫ ਕਰਨਾ ਥੋੜਾ।
ਇਹ ਸਾਨੂੰ ਮੀਮੋ ਮਿਲੀ ਹੈ ਜੀ, ਸਟੇਸ਼ਨ ਮਾਸਟਰ ਜਲੰਧਰ, ਜਲੰਧਰ ਸਿਟੀ ਵੱਲੋਂ ਸਾਨੂੰ ਮਿਲੀ ਹੈ।
ਕਿੱਥੇ ਦਾ ਰਹਿਣ ਵਾਲਾ ਇਹ ਵਿਅਕਤੀ?
ਕਿੱਥੇ ਦਾ ਰਹਿਣ ਵਾਲਾ ਵਿਅਕਤੀ ਹੈ?
ਜੋਗਰਾਜ ਭਗਤ ਆ, ਪ੍ਰਵੇਸ਼ ਕੁਮਾਰ ਦੇ ਪਿਓ ਦਾ ਨਾਂ ਆ, ਹਾਊਸ ਨੰਬਰ B2 565, Gandhi Nagar, Jalandhar.
Sir, ਇਹ ਹੁਣ ਜਿਹੜੀ ਬੋਡੀ ਹੈ, ਤੁਸੀਂ ਇਹਨਾਂ ਨੂੰ ਪੋਸਟਮਾਰਟਮ ਕਰਵਾ ਕੇ ਦੋਗੇ ਜਾਂ ਉੱਦਾਂ ਹੀ ਦੇ ਰਹੇ ਹੋ ਉਹਨਾਂ ਨੂੰ?
ਇਹ ਜੀ ਜਦੋਂ ਮੀਮੋ ਕੱਟ ਹੋਈ ਆ, ਸਾਨੂੰ ਕਾਰਵਾਈ ਕਰਨੀ ਚਾਹੀਦੀ ਜਾਂ ਤਾਂ ਮੀਮੋ ਨਾ ਕੱਟੀ।
ਇਹਨਾਂ ਦੇ ਵਾਰਿਸ ਨੂੰ।
ਬੋਡੀ ਕਿੱਥੇ ਮਿਲੀ ਸਰ?
ਬੋਡੀ ਆ ਟਿਕਟ ਘਰ ਦੇ ਬਾਹਰ।
ਮੇਰਾ ਦਵਿੰਦਰਪਾਲ।
ਸਰ, ਜਿਹੜੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡੀਏਵੀ ਹਾਲਟ ਤੇ ਕੋਈ ਡੈੱਡ ਬੋਡੀ ਮਿਲੀ ਹੈ।
ਹਾਂਜੀ।
ਸਰ, ਇਹ ਟ੍ਰੇਨ ਦੇ ਨਾਲ ਹਾਦਸਾ ਹੋਇਆ ਜਾਂ ਕਿੱਦਾਂ?
ਇਹ ਕੁਦਰਤੀ ਮੌਤ ਹੈ ਜੀ।
ਤਾਂ ਕਿੱਥੋਂ ਦਾ ਰਹਿਣ ਵਾਲਾ ਸਰ?
ਇਹ ਗਾਂਧੀ ਕੈਂਪ ਦਾ।
ਕਿਸ ਦੇ ਬਾਰੇ ਪਤਾ ਲੱਗ ਪਾਇਆ ਤੁਹਾਨੂੰ?
ਇਹ ਅਜੇ ਆਪਣੀ ਡੈੱਡ ਬੋਡੀ ਤਾਂ ਮਿਲ ਗਈ ਹੈ ਇਹਦੀ।
ਅੱਛਾ ਜੀ।
ਤੇ ਹੁਣ ਇਹਦਾ ਹੁਣ ਦੇਖਦੇ ਵੀ ਆਪਾਂ।
ਕੀ ਨਾਮ, ਵਿਅਕਤੀ ਦਾ ਨਾਮ ਕੀ ਹੈ?
ਨਾਮ ਕੀ ਹੈ ਇਹਦਾ?
ਇਹਦਾ ਨਾਮ ਆਪਣੇ ਜੋਗਰਾਜ, ਜੋਗਰਾਜ ਭਗਤ। ਤੇ ਮਾਤਾ ਦਾ ਨਾਮ ਇਹਦਾ ਪਿਤਾ ਪ੍ਰਵੇਸ਼ ਕੁਮਾਰ ਹੈ। ਹਾਂ।
ਤਾਂ ਸਰ, ਇਹ ਬੋਡੀ ਹੁਣ ਤੁਸੀਂ ਆਪਣੇ ਨਾਲ ਹੈਂਡਓਵਰ ਕਰਕੇ ਲੈ ਕੇ ਜਾ ਰਹੇ ਹੋ ਪੋਸਟਮਾਰਟਮ ਵਾਸਤੇ ਜਾਂ ਕਿੱਦਾਂ?
ਤੇ ਉਹ ਅਜੇ ਇਹਨਾਂ ਦੇ ਘਰਦਿਆਂ ਨੂੰ ਹੁਣ ਪੁੱਛਦੇ ਵੀ ਕੀ ਹੈਗਾ ਇਹਦਾ।
ਠੀਕ।
ਆਪਣੇ ਬਾਲਾ ਅਫਸਰ ਦੇਖਣਗੇ ਜਾ ਕੇ, ਜਿੱਦਾਂ ਉਹ ਕਹਿੰਦੇ ਆ ਵੀ ਉਹਦੇ ਹਿਸਾਬ ਦੇ ਨਾਲ ਫਿਰ ਦੇਖਦੇ ਪਏ।
ਠੀਕ।
ਇਹ ਤਾਂ ਕਹਿੰਦੇ ਵੀ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ, ਤੇ ਜਿੱਦਾਂ ਅਫਸਰ ਕਹਿਣਗੇ ਉਹਦੇ ਹਿਸਾਬ ਦੇ ਨਾਲ ਫਿਰ ਇਹਨਾਂ ਨੂੰ।